ਪਰ ਪੁਰਾਣੇ ਸਮਿਆਂ ਦੇ ਵਿੱਚ ਇੱਕ ਘਰ ਦੇ ਵਿੱਚ ਪੰਜ ਬੱਚੇ ਹੁੰਦੇ ਸੀਗੇ, ਪੰਜਾਂ ਬੱਚਿਆਂ ਦੇ ਵਿੱਚੋਂ ਦੋ ਜਾਂ ਤਿੰਨ ਡਰਾਈਵਰ ਬਣਦੇ ਸੀਗੇ। ਉਸ ਟਾਈਮ ਮਤਲਬ ਕਿ ਇੰਨਾ ਇਸ ਧੰਦੇ ਦੇ ਨੂੰ ਪਿਆਰ ਕੀਤਾ ਜਾਂਦਾ ਸੀ। ਅੱਜ ਦੇ ਵਿੱਚ ਇੰਨਾ ਇਸ ਧੰਦੇ ਨੂੰ ਕੰਜਸਟਡ ਜਿਹਾ ਕਰ ਦਿੱਤਾ, ਇਸ ਧੰਦੇ ਨੂੰ ਇੰਨਾ ਟਾਈਟ ਕਰ ਦਿੱਤਾ ਕਿ ਹਰ ਬੰਦਾ ਅੱਜ
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। RAJA BROTHERS Facebook page, YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਇਹ ਵੀਡੀਓ ਦਰਦ ਏ ਡਰਾਈਵਰੀ ਦੇ ਵਿੱਚ ਬਣਾ ਰਹੇ ਆ ਕਿ ਇੰਡੀਆ ਦੇ ਵਿੱਚ ਡਰਾਈਵਰਾਂ ਦਾ ਦਰਦ ਕਿਸੇ ਨੂੰ ਨਹੀਂ ਸੁਣਦਾ, ਤੇ ਇਹ ਚੀਜ਼ਾਂ ਅਸੀਂ ਜਿਹੜੀਆਂ ਦੁਨੀਆ ਨੂੰ ਦਿਖਾਉਂਦੇ ਆ ਵੀ ਭਾਈ ਕਿੰਨਾ ਇੱਕ ਡਰਾਈਵਰ ਦੀ ਮਿਹਨਤ ਆ, ਕਿੰਨੀ ਡਰਾਈਵਰ ਜਿਹੜੇ ਆ ਦੁੱਖ ਝੱਲਦਾ ਆ, ਹੈ ਨਾ। ਦਰਦ ਏ ਡਰਾਈਵਰੀ, ਵੀ ਡਰਾਈਵਰੀ ਦੇ ਕੀ ਕੀ ਦਰਦ ਆ, ਹੈ ਨਾ। ਤੇ ਇਸ ਵਿਸ਼ੇ ਦੇ ਵਿੱਚ ਅੱਜ ਸਾਡੇ ਨਾਲ ਨੇ ਸਰਦਾਰ ਭਜਨ ਸਿੰਘ ਜੀ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਹੈ ਨਾ, ਜੋ ਅੱਜ ਦੇ ਹਾਲਾਤ ਚੱਲ ਰਹੇ ਆ। ਤੇ ਅਕਤੂਬਰ ਮਹੀਨਾ ਸ਼ੁਰੂ ਹੋ ਗਿਆ 2024 ਦਾ, ਤੇ ਅੱਜ ਦੇ ਹਾਲਾਤ, ਅੱਜ ਦੀਆਂ ਗੱਡੀਆਂ ਦੀਆਂ ਕੰਡੀਸ਼ਨਾਂ, ਕਿਵੇਂ ਕਿਵੇਂ ਚੱਲ ਰਿਹਾ ਕੰਮ, ਕੀ ਇਹਨਾਂ ਦੇ ਹਾਲਾਤ ਬਣੇ ਹੋਏ ਆ, ਕੋਈ ਚਾਰ ਪੈਸੇ ਜੁੜ ਰਹੇ ਆ ਜਾਂ ਜਿਹੜੇ ਕੋਲ ਆ ਉਹ ਵੀ ਜਾ ਰਹੇ ਆ, ਸਰਕਾਰਾਂ ਕੀ ਕਰ ਰਹੀਆਂ, ਇਸ ਵਿਸ਼ੇ ਦੇ ਉੱਤੇ ਅੱਜ ਆਪਾਂ ਇਹ ਸਾਰੀ ਗੱਲਬਾਤ ਕਰਾਂਗੇ। ਪੂਰੇ ਪੰਜਾਬ ਦੇ ਵਿੱਚੋਂ ਆਪਾਂ ਨੂੰ ਫੋਨ ਆ ਰਿਹਾ ਵੀ ਬਾਈ ਜੀ ਅੱਜ ਦੇ ਹਾਲਾਤ ਜਿਹੜੇ ਆ ਉਹ ਜ਼ਰੂਰ ਦੁਨੀਆ ਨੂੰ ਦਿਖਾਏ ਜਾਣ ਵੀ ਡਰਾਈਵਰੀ ਦੇ ਕੀ ਹੈਗੇ ਆ। ਸੋ ਸਵਾਗਤ ਆ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ, ਤੇ ਆਪਾਂ ਚਾਹਾਂਗੇ ਵੀ ਜੋ ਜੋ ਅੱਜ ਦੀ ਡਰਾਈਵਰੀ 'ਚ ਚੱਲ ਰਿਹਾ, ਕੀ ਹਾਲਾਤ ਬਣੇ ਹੋਏ ਆ, ਅਗਾਂਹ ਕਿੱਦਾਂ ਰਹੇਗਾ, ਉਹਦੇ ਬਾਰੇ ਸਾਰੀ ਗੱਲਬਾਤ ਤੁਸੀਂ ਕਰੋ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਬੋਲੋ।
ਅੱਜ ਦੇ ਹਾਲਾਤ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਕੀ ਹਾਲਾਤ ਆ ਪੰਜਾਬ ਦੇ ਵਿੱਚ। ਅੱਜ ਦੀ ਡੇਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਅਸੀਂ ਦਿਲੋਂ, ਤਹਿ ਦਿਲੋਂ ਇੰਨੀ ਰਿਸਪੈਕਟ ਕਰਦੇ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਕਸਮ ਖਾ ਕੇ ਵੀ ਅਸੀਂ ਕਹਿ ਸਕਦੇ ਹਾਂ ਕਿ ਇਸ ਮਨੁੱਖ ਨੂੰ ਅਸੀਂ ਇੰਨਾ, ਇਹਦੀ ਕੁਰਸੀ ਨੂੰ, ਇਹਦੇ ਅਹੁਦੇ ਨੂੰ ਇੰਨਾ ਰਿਸਪੈਕਟ ਦਿੱਤੀ ਕਿ ਤੁਸੀਂ ਪੁੱਛੋ ਹੀ ਨਾ। ਅਸੀਂ ਇਸ ਬੰਦੇ ਦੇ ਨਾਲ ਦਿਲੋਂ ਪਿਆਰ ਕੀਤਾ। ਪਰ ਅੱਜ ਕੀ ਆ ਕਿ ਪੰਜਾਬ ਦੇ ਹਾਲਾਤ ਜਾਂ ਗੱਡੀਆਂ ਦੇ ਹਾਲਾਤ ਇੱਦਾਂ ਦੇ ਆ ਕਿ ਇੱਕ ਪੁਰਾਣੇ ਸਮਿਆਂ ਦੇ ਵਿੱਚ ਇੱਕ ਘਰ ਦੇ ਵਿੱਚ ਪੰਜ ਬੱਚੇ ਹੁੰਦੇ ਸੀਗੇ, ਪੰਜਾਂ ਬੱਚਿਆਂ ਦੇ ਵਿੱਚੋਂ ਦੋ ਜਾਂ ਤਿੰਨ ਡਰਾਈਵਰ ਬਣਦੇ ਸੀਗੇ। ਉਸ ਟਾਈਮ ਮਤਲਬ ਕਿ ਇੰਨਾ ਇਸ ਧੰਦੇ ਦੇ ਨੂੰ ਪਿਆਰ ਕੀਤਾ ਜਾਂਦਾ ਸੀ। ਅੱਜ ਦੇ ਵਿੱਚ ਇੰਨਾ ਇਸ ਧੰਦੇ ਨੂੰ ਕੰਜਸਟਡ ਜਿਹਾ ਕਰ ਦਿੱਤਾ, ਇਸ ਧੰਦੇ ਨੂੰ ਇੰਨਾ ਟਾਈਟ ਕਰ ਦਿੱਤਾ ਕਿ ਹਰ ਬੰਦਾ ਅੱਜ ਇਸ ਧੰਦੇ ਤੋਂ ਪਿੱਛੇ ਚਲਾ ਗਿਆ। ਦੇਖੋ ਕਿ ਕੋਈ ਵੀ ਸਟੇਟ ਆ, ਹਰ ਸਟੇਟ ਆਪਣੀ ਜੇਹੜੀ ਟਰਾਂਸਪੋਰਟੇਸ਼ਨ ਆ, ਉਹਨੂੰ ਸਹੂਲਤ ਦਿੰਦੀ ਆ। ਰਾਜਸਥਾਨ ਦੇ ਵਿੱਚ ਚਲੇ ਜਾਓ, ਰਾਜਸਥਾਨ ਦੀ ਕੋਈ ਅਫਸਰਸ਼ਾਹੀ RJ number ਨੂੰ ਕੋਈ ਉਹਨੂੰ ਚੈਲੰਜ ਨਹੀਂ, ਜਿੱਥੇ ਮਰਜ਼ੀ ਉਹ ਰੁਕੇ, ਜੋ ਮਰਜ਼ੀ ਉਹ ਕਰੇ। ਠੀਕ ਆ ਕਿ ਚਲੋ ਇੱਕ ਸਟੇਟ ਨੂੰ ਉਹਦਾ ਅਫਸਰ ਛੱਡਦੇ ਆ। J&K ਦੇ ਵਿੱਚ ਚਲੇ ਜਾਓ, ਬਾਹਰਲੀ ਕਿਸੇ ਸਟੇਟ ਦੇ ਵਿੱਚ ਵੀ ਚਲੇ ਜਾਓ, ਇਹ ਅਗਲਾ ਕਹਿੰਦਾ ਜੀ ਕਿ ਸਟੇਟ ਦੀ ਟਰਾਂਸਪੋਰਟੇਸ਼ਨ ਨੂੰ ਕੁਛ ਨਹੀਂ ਕਹਿਣਾ। ਸਾਨੂੰ ਪੰਜਾਬ ਦੇ ਵਿੱਚ ਇਹ ਹਾਲਾਤ ਹੋ ਗਏ ਕਿ ਸਾਨੂੰ ਘਰ ਆਉਣ ਲਈ ਵੀ ਗੱਡੀਆਂ ਪੰਜਾਬ ਤੋਂ ਬਾਹਰ ਗੁਰਦੁਆਰੇ ਜਾਂ ਹੋਟਲਾਂ 'ਚ ਖੜ੍ਹੀਆਂ ਕਰਕੇ ਘਰ ਨੂੰ ਆਉਣਾ ਪੈ ਰਿਹਾ। ਠੀਕ ਆ, ਜਿਹੜੀ ਗੱਡੀ ਗਲਤ ਆ, ਜਿਸ ਗੱਡੀ ਦੇ ਪੇਪਰ ਨਹੀਂ ਹੈਗੇ, ਉਹਨੂੰ ਫਾਈਨ ਕਰੋ। ਇਹ ਨਹੀਂ ਹੈ ਕਿ ਇੱਕ ਕਹਾਵਤ ਪੁਰਾਣੇ ਸਮਿਆਂ ਦੇ ਵਿੱਚ ਹੁੰਦੀ ਸੀਗੀ, ਮਾਂ ਆਪਣੇ ਪੁੱਤ ਨੂੰ ਕਹਿੰਦੀ ਕਿ ਪੁੱਤ, ਤੂੰ ਅਫਸਰ ਬਣ ਗਿਆ, ਤੂੰ ਥਾਣੇਦਾਰ ਬਣ ਗਿਆ। ਅੱਗਿਓਂ ਪੁੱਤ ਕਹਿੰਦਾ, ਕੋਈ ਨਹੀਂ ਮਾਂ, ਸਭ ਤੋਂ ਪਹਿਲੇ ਡੰਡਾ ਤੇਰੇ ਹੀ ਫੇਰੂੰ। ਉਹ ਹਾਲਾਤ ਪੰਜਾਬ ਦੇ ਆ ਕਿ ਸਾਡਾ ਮੁੱਖ ਮੰਤਰੀ ਆਪਣਾ ਔਰ ਸਾਡੇ ਹੀ ਜੁੱਤੀਆਂ ਪੈਣ ਡਈਆਂ। ਠੀਕ ਹੈ ਨਾ ਜੀ? ਦੇਖੋ ਕਿ ਅੱਜ ਇਹ ਧੰਦਾ ਪੰਜਾਬ ਦੇ ਵਿੱਚ ਅਖੀਰਲੀ ਪੀੜ੍ਹੀ ਆ ਇਹ। ਪੰਜਾਬ ਦੇ ਵਿੱਚ ਇਹ ਅਖੀਰਲੀ ਪੀੜ੍ਹੀ ਆ ਜਿਹੜੀ ਡਰਾਈਵਰੀ 'ਚ ਆ। ਇਸ ਤੋਂ ਅੱਗੇ ਪੰਜਾਬ ਦੇ ਵਿੱਚ ਟਰਾਂਸਪੋਰਟੇਸ਼ਨ ਦਾ ਧੰਦਾ ਖਤਮ, ਬੰਦ, ਜੋ ਹਾਲਾਤ ਅੱਜ ਪੰਜਾਬ ਦੇ। ਅੱਜ ਤੋਂ 6, 5, 7 ਸਾਲ, 10 ਸਾਲ ਪਹਿਲਾਂ ਬਾਦਲ ਸਰਕਾਰ ਨੇ ਵੀ ਇਹ ਕੁਛ ਹੀ ਕੀਤਾ ਸੀਗਾ ਕਿ ਸਾਰੀ ਸਾਰੀ ਰਾਤ ਅਫਸਰ ਸੜਕਾਂ ਤੇ ਖੜ੍ਹਦੇ ਆ ਤੇ ਜੇ ਕੋਈ ਥ੍ਰੀ ਵੀਲਰ ਵੀ ਆ ਗਿਆ, ਚੱਕ ਦਿਓ, ਜੇ ਕੋਈ ਟਰੱਕ ਆ ਗਿਆ, 90-90 ਹਜ਼ਾਰ ਦੇ ਫਾਈਨ। ਤੁਸੀਂ ਭਗਵੰਤ ਮਾਨ ਜੀ, ਤੁਸੀਂ ਇੱਕ ਵਾਰ ਸੋਚੋ ਤਾਂ ਸਹੀ, ਜਿਸ ਗੱਡੀ ਦਾ 90,000 ਰੁਪਈਆ ਫਾਈਨ ਹੋ ਗਿਆ, ਉਹ ਗੱਡੀ ਮੁੜ ਕੇ ਪੈਰਾਂ ਤੇ ਆ ਸਕਦੀ ਆ? ਗੱਡੀਆਂ ਤਾਂ ਪਹਿਲੇ ਨਹੀਂ ਕਰੋਨਾ ਨੇ ਪੈਰਾਂ ਤੇ ਆਉਣ ਦਿੱਤੀਆਂ।
ਇਹ ਪੁਆਇੰਟ ਇੱਕ ਬਹੁਤ ਵੱਡਾ ਆ। ਕੋਈ ਵੀ ਸਟੇਟ ਆ, ਉੱਥੇ ਦਾ ਰਾਜਾ ਆਪਣੀ ਪਰਜਾ ਨੂੰ ਦੁਖੀ ਨਹੀਂ ਕਰਦਾ। ਸਾਡੇ ਰਾਜੇ ਸਾਡੇ ਤੇ ਰਾਜ ਕਰਨ ਲੱਗ ਪਏ। ਉਹੀ ਗੱਲ ਹੋ ਗਈ, ਕਹਿੰਦੇ ਨਾ ਵੀ ਯਾਰ ਜੇ ਚੱਲਦੀ ਹੋਵੇ ਨਾ ਤੇ ਬਗਾਨਿਆਂ ਤੇ ਚਲਾਈ ਦੀ ਆ, ਆਪਣਿਆਂ ਤੇ ਨਹੀਂ ਚਲਾਈ ਦੀ। ਜੇ ਅੱਜ ਰਾਜ ਮਿਲਿਆ ਆ ਤੇ ਘੱਟੋ ਘੱਟ ਆਪਣੇ ਬੰਦਿਆਂ ਪੰਜਾਬੀਆਂ ਨੂੰ ਤਾਂ ਬਖਸ਼ੋ। ਤੁਸੀਂ ਤਾਂ ਸਾਡੇ ਸਰਦਾਰ ਟਰੱਕਾਂ ਵਾਲੇ ਰੋਲ ਦਿੱਤੇ। ਉਹ ਯਾਰ, ਕੋਈ ਵੀ ਸਟੇਟ ਆ, ਇਹ ਗੱਲ ਬਿਲਕੁਲ 100% ਸਪਸ਼ਟ ਆ, ਕੋਈ ਵੀ ਸਟੇਟ ਆ, ਉਹ ਆਪਣੇ ਜਿਹੜਾ ਆਪਣੇ ਕਹਿ ਲਓ ਵੀ ਰਿਹਾਇਸ਼ੀ ਏਰੀਏ ਦਾ ਬੰਦਾ ਆ, ਮੰਨ ਲਓ ਰਾਜਸਥਾਨ ਦਾ ਬੰਦਾ, ਰਾਜਸਥਾਨ 'ਚ ਉਹਨੂੰ ਕਦੀ ਵੀ ਰਾਜਸਥਾਨ ਪੁਲਿਸ ਜਾਂ ਕੋਈ ਵੀ ਅਫਸਰ ਨਹੀਂ ਤੰਗ ਕਰਨਗੇ। ਆਪਾਂ ਕਹਿੰਦੇ ਚਲੋ ਸਾਡੇ ਜੇ ਕੋਈ ਤੰਗ ਗਲਤ ਆ, ਉਹਦਾ ਤੁਸੀਂ ਕਰੋ ਚਲਾਨ, ਯਾਰ ਕੋਈ ਲਿਮਟ ਤਾਂ ਰੱਖੋ।
ਲਿਮਟ ਤਾਂ ਰੱਖੋ। ਰਾਜਸਥਾਨ ਦੇ ਵਿੱਚ ਆ, ਗੱਡੀ ਓਵਰ ਹਾਈਟ ਆ, ਗੱਡੀ ਦਾ ਡਾਲਾ ਖੁੱਲ੍ਹਾ, ਓਵਰਆਲ 5000 ਦਾ ਕੇਸ ਆ। ਅਸੀਂ ਰਾਜਸਥਾਨ 'ਚ ਚੱਲਦੇ ਆਂ, ਜੋ ਮਰਜ਼ੀ ਤੁਸੀਂ ਕਰ ਦਿਓ, RTO ਦੇ ਨਾਲ ਤੁਸੀਂ ਝਗੜ ਵੀ ਪਵੋ ਨਾ ਅਫਸਰ ਦੇ ਨਾਲ, ਉਹਨੇ ਤੁਹਾਨੂੰ ਗੱਡੀ ਵੀ ਭਜਾ ਲਓ RTO ਤੋਂ, ਉਹਨੇ 5000 ਦਾ ਫਾਈਨ ਕਰਨਾ ਤੁਹਾਡਾ। ਇੱਥੇ ਤੇ ਤੁਸੀਂ ਸੰਘੀ ਘੁੱਟ ਦਿੱਤੀ ਕਿ ਚੱਲ ਜੀ ਹੁਣ ਬਸ ਮੁੜ ਕੇ ਤੂੰ
ਪਰ ਚੰਮ ਦੀਆਂ ਕਿੰਨਾ ਕੁ ਚਿਰ ਚੱਲਣੀਆਂ? ਹੁਣ ਗ੍ਰੀਨ ਟੈਕਸ ਚੱਕ ਕੇ ਲਾ ਦਿੱਤਾ।
ਗ੍ਰੀਨ ਟੈਕਸ ਲੱਗ ਗਿਆ। ਫਿਰ ਸਭ ਤੋਂ ਵੱਡੀ ਗੱਲ ਆ, ਇੱਕ ਕਾਰ ਵਾਲਾ 500 ਰੁਪਏ ਦਾ ਡੀਜ਼ਲ ਲੈਂਦਾ। ਹਾਂ।
ਠੀਕ ਹੈ ਨਾ ਜੀ? ਉਹਦੇ ਚੋਂ ਤੁਹਾਨੂੰ 75 ਰੁਪਈਏ ਚੋਂ 100 ਰੁਪਈਆ ਵੱਧ ਤੋਂ ਵੱਧ ਵੈਟ ਮਿਲਦਾ।
ਹਾਂ।
ਗੱਡੀ ਵਾਲਾ 400 ਲੀਟਰ ਜਿੰਨਾ ਤੇਲ ਪਾਉਂਦਾ, 400 ਲੀਟਰ ਦਾ ਟੈਂਕ ਫੁੱਲ ਕਰਾਉਂਦਾ, ਉਹਦੇ ਵਿੱਚ ਸਰਕਾਰ ਨੂੰ ਵੈਟ ਕਿੰਨਾ ਜਾਂਦਾ ਜੀ?
ਹਾਂ, ਜਿੱਲੇ ਗੱਡੀਆਂ ਖਤਮ ਹੋਣੀਆਂ ਫਿਰ ਲੈ ਲੈਣ ਵੈਟ ਇਹ।
ਜਿਸਲਾ ਗੱਡੀ ਔਰ ਡੀਜ਼ਲ ਦੀ ਸੇਲ ਕਾਹਦੇ ਵਾਸਤੇ ਆ? ਅੱਜ J&K ਦੇ ਵਿੱਚ ਡੀਜ਼ਲ 82 ਰੁਪਈਏ ਆ। J&K ਦੀ ਗੱਡੀ ਪੂਰੇ ਪੰਜਾਬ, ਮਤਲਬ ਕਿ ਜੇ ਆਲ ਇੰਡੀਆ ਘੁੰਮ ਜਾ ਤਾਂ ਅੱਧਾ 100, ਹਜ਼ਾਰ ਹਜ਼ਾਰ ਡੀਜ਼ਲ ਲੀਟਰ ਲੈ ਕੇ ਚੱਲਦੀ ਉੱਥੋਂ J&K ਚੋਂ।
ਹਾਂ। ਹਾਂ, ਤੇ ਬਾਹਰ ਮਹਿੰਗਾ ਹੀ ਬਹੁਤ ਆ।
ਬਾਹਰ ਮਹਿੰਗਾ।
ਹਾਂ, ਤੇ ਸਾਡੇ ਨਾਲੋਂ ਉਹ ਚੰਗੇ ਆ, ਉਹਨਾਂ ਨੂੰ ਡੀਜ਼ਲ, ਉਹਨਾਂ ਦੀ ਸਰਕਾਰ ਡੀਜ਼ਲ ਤਾਂ ਸਸਤਾ ਦੇ ਰਹੀ ਆ, ਉਹਨਾਂ ਦਾ ਵਿਚਾਰਿਆਂ ਦਾ ਕੁਝ ਬਣ ਰਿਹਾ।
ਸਰਕਾਰ ਦਾ ਵੀ ਬਣਦਾ।
ਸਰਕਾਰ ਦਾ।
82 ਰੁਪਏ ਡੀਜ਼ਲ ਆ, ਅਗਲਾ ਸੇਲ ਵੱਧ ਗਈ।
ਉਹਨਾਂ ਦੀ ਸੇਲ ਵੱਧਦੀ ਆ। ਸੇਲ ਵੱਧ ਗਈ ਉਹਨਾਂ ਦੀ ਸੇਲ, ਤੇ ਇਹਨਾਂ ਨੇ ਰੁਪਈਆ ਹੁਣ ਚੱਕ ਹੀ ਦਿੱਤਾ, ਕਿਸੇ ਸਟੇਟ ਨੇ ਰੇਟ ਥੋੜ੍ਹਾ ਚੱਕਿਆ। ਪਰ ਆਪਾਂ ਜਿਹੜੀ ਦਿਲੋਂ ਇੱਕ ਗੱਲ ਦੱਸੀਏ ਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਭਗਵੰਤ ਮਾਨ ਹੋਣਾਂ ਨੂੰ ਬੜਾ ਆਪਾਂ ਪਿਆਰ ਕਰਦੇ ਸੀ, ਕਿਉਂਕਿ ਇਸ ਬੰਦੇ ਦੇ ਵਿੱਚ ਬਹੁਤ ਲਿਆਕਤ ਸੀ, ਇਹ ਗੱਲ ਕਰਨ ਦਾ ਵਧੀਆ ਤਰੀਕਾ ਸੀਗਾ, ਇੱਕ ਦਰਦ ਸੀਗਾ। ਜਿੱਦਾਂ ਅੱਜ ਅਸੀਂ ਡਰਾਈਵਰਾਂ ਦਾ ਦਰਦ ਰੱਖਦੇ ਆ ਨਾ, ਗਰੀਬੀ ਚੋਂ ਕੋਈ ਇਨਸਾਨ ਉੱਠਿਆ, ਉਹਦੇ ਦਿਲ 'ਚ ਦਰਦ ਹੁੰਦਾ।
ਸੀਗੇ।
ਪਰ ਯਾਰ ਆਪਾਂ ਲੁੱਟਣ ਲਈ ਤਾਂ ਨਹੀਂ ਤੁਹਾਨੂੰ ਪਿਆਰ ਕੀਤਾ ਸੀਗਾ ਨਾ, ਤੁਸੀਂ ਅੱਜ ਦੇ ਜਿਹੜੇ ਹਾਲਾਤ ਬਣਾ ਦਿੱਤੇ ਆ। ਜਿਹੜੀ ਗੱਡੀ ਦੇ ਕਾਗਜ਼ ਨਹੀਂ, ਉਹਨੂੰ ਕਰ ਲਓ, ਉਹਦਾ ਚਲਾਨ ਕਰੋ, ਪਰ ਲਿਮਟਿਡ ਕਰੋ।
ਜੋ ਮਰਜ਼ੀ ਕਰ ਦਿਓ।
ਕਰੋ, ਲਿਮਟਿਡ ਕਰੋ, ਹੈਨਾ। ਤੇ ਤੁਸੀਂ ਤਾਂ ਹੁਣ ਕਹਿੰਦੇ, ਹੁਣ ਕਈ ਵਾਰੀ ਫੈਕਟਰੀ 'ਚ ਮਾਲ ਲੱਦਦੇ ਆ, ਹੈਨਾ, ਮਾਲ ਗੱਡੀ 25 ਟਨ ਪਾਸ ਆ ਯਾਰ, ਉਹ 25.5 ਹੋ ਜਾਂਦਾ, 26 ਹੋ ਜਾਂਦਾ, ਹੈਨਾ। ਤੁਸੀਂ ਤਾਂ 1 ਟਨ ਵੱਟੇ ਅਗਲੇ ਦਾ 20,000 ਰੁਪਏ ਦਾ, 22,000 ਦਾ ਚਲਾਨ ਕਰ ਦਿੰਦੇ ਆ, ਹੈਂ। ਉਹਦਾ 1 ਟਨ ਦਾ ਭਾੜਾ ਬਣਦਾ ਹੈਗਾ ਸਾਰਾ, ਕਹਿ ਲਓ ਵੀ 500-600 ਰੁਪਈਆ ਲੋਕਲ। ਤੇ ਦੂਜੀ ਚੀਜ਼ ਇਹ ਆ, ਲੇਬਰ ਮਾਲ ਲਾਹੁੰਦੀ ਨਹੀਂ, ਲੇਬਰ ਮਾਲ ਲਾਹੁੰਦੀ ਨਹੀਂ। ਅਗਲੀ ਕਹਿੰਦੀ ਹੁਣ ਅਸੀਂ ਅੰਦਰੋਂ ਤਰਪਾਲਾਂ ਪਾ ਲਈਆਂ, ਸਭ ਕੁਝ ਕਰ ਲਿਆ, ਹੈਨਾ। ਤੁਸੀਂ ਉਹਦਾ 1 ਟਨ ਦਾ ਜਿਹੜਾ ਭਾੜਾ ਬਣਦਾ, ਓਨਾ ਜੁਰਮਾਨਾ ਕਰੋ, 2 ਟਨ ਦਾ ਜੁਰਮਾਨਾ ਕਰ ਦਿਓ, 3 ਟਨ ਦਾ ਜੁਰਮਾਨਾ ਕਰ ਦਿਓ। ਤੁਸੀਂ ਤਾਂ ਉਹਨੂੰ ਜੁਰਮਾਨਾ ਹੀ ਇੰਨਾ ਕਰ ਦਿੱਤਾ, 1 ਟਨ ਦਾ 20,000 ਰੁਪਈਆ। 1 ਟਨ ਦਾ 20,000 ਰੁਪਈਆ ਭਾੜਾ ਤਾਂ ਸਾਡਾ ਪੰਜਾਬ ਤੋਂ ਅਮਰੀਕਾ ਦਾ ਨਹੀਂ ਬਣਨਾ। ਤੁਸੀਂ ਯਾਰ ਸਾਨੂੰ ਇਦਾਂ ਦੇ ਬੇਵਕੂਫ ਬਣਾਉਣ ਡਏ ਆ, ਅਸੀਂ ਖੜੀਆਂ ਹੀ ਕਰ ਦੇਣੀਆਂ, ਤੁਹਾਨੂੰ ਵੀ ਫਿਰ ਪਤਾ ਲੱਗ ਜੂ ਕਿੱਥੋਂ ਤੁਹਾਡੇ ਵੈਟ ਆਉਣੇ, ਕਿੱਥੋਂ ਕੀ ਆਉਣੇ। ਹੋਰ ਕੋਈ ਗੱਡੀ ਨਹੀਂ ਇੱਥੋਂ ਪੰਜਾਬ ਚੋਂ ਆ ਕੇ ਡੀਜ਼ਲ ਪਾਉਂਦੀ, ਇਹ ਪੰਜਾਬ ਦੀਆਂ ਗੱਡੀਆਂ ਹੀ ਆ।
ਇੱਕ IPS ਅਫਸਰ ਹੋਵੇ, ਉਹ ਗੱਡੀ ਫੜੇ ਔਰ ਉਹ ਬਿਲਕੁਲ ਬੇਕਾਰ ਬੇਕਾਰ ਅਫੈਂਸ ਦਾ ਕੇਸ ਕਰੇ, ਬਹੁਤ ਮਾੜੀ ਗੱਲ ਆ। ਮੇਜਰ ਅਫੈਂਸ, IPS ਅਫਸਰ ਹੋਵੇ, ਮੇਜਰ ਅਫੈਂਸ ਕਰੇ, ਤੇਰੇ ਇੰਸ਼ੋਰੈਂਸ ਹੈ ਨਹੀਂ, ਤੇਰੀ ਗੱਡੀ ਦੀ ਫਿਟਨੈਸ ਹੈ ਨਹੀਂ, ਚੱਲ ਬਈ ਇਹ ਅਫੈਂਸ ਆ। ਇਹ ਥੋੜ੍ਹੀ ਹੈ ਕਿ ਗੱਡੀ ਅੜ ਕੇ ਆ ਗਈ ਆ, ਪੁਲਿਸ ਵਾਲੇ ਨੇ ਹੱਥ ਦਿੱਤਾ, ਲਿਆ ਵੀ ਲਾ ਸਾਈਡ ਤੇ, ਲੈ ਜਾਓ ਜੀ ਇਹਨੂੰ ਥਾਣੇ ਲੈ ਜਾਓ, 90,000 ਰੁਪਇਆ ਦੇਊਗਾ ਤਾਂ ਛੁੱਟੂਗੀ। ਇਹ ਕੀ ਮਤਲਬ ਬਣਿਆ?
ਇੱਥੇ ਵੱਡੇ ਵੱਡੇ ਰਾਜਿਆਂ ਦੇ ਰਾਜ ਚਲੇ ਗਏ, ਤਖਤ ਹਿੱਲ ਜਾਂਦੇ ਆ।
ਟ੍ਰੈਫਿਕ ਪੁਲਿਸ ਦੇ ਅਫੈਂਸ ਆ ਜਿਹੜੇ IPS ਅਫਸਰ ਕੇਸ ਕਰਨ ਡਏ ਆ।
ਫਿਰ ਉੱਤੋਂ ਯਾਰ ਲੋਕਲ ਗੱਡੀ ਚੱਲ, 3 ਲੱਖ ਰੁਪਇਆ ਕੀਮਤ ਲੋਕਲ ਗੱਡੀ ਦੀ, ਜੁਰਮਾਨਾ 90,000 ਰੁਪਇਆ।
90,000।
ਕਿਹੜਾ ਦੇ ਦਊਗਾ? ਜਿਹੜੇ ਬੰਦੇ ਕੋਲ 3 ਲੱਖ ਦੀ ਗੱਡੀ ਵੇਚ ਕੇ ਨਵੀਂ ਗੱਡੀ ਨਹੀਂ ਜ਼ਿੰਦਗੀ 'ਚ ਲਈ ਗਈ, ਉਹ ਤੁਹਾਨੂੰ 90,000 ਰੁਪਇਆ ਭਰ ਦਊਗਾ?
ਯਾਰ, ਤੁਸੀਂ ਓਦਾਂ ਹੀ ਕਹਿ ਦਿਓ ਵੀ ਅਸੀਂ ਲੁੱਟਣਾ ਆ, ਹੈ ਨਾ, ਗੱਡੀਆਂ ਲੋਕਾਂ ਦੀਆਂ ਕਰ ਲਓ ਅੰਦਰ ਤੇ ਉਹ ਕਬਾੜ 'ਚ ਵੇਚ ਲਓ, ਤੁਹਾਨੂੰ ਸਬਰ ਆ ਜਾਵੇ। ਤੁਸੀਂ ਕੋਈ ਮਾੜੀ ਜਿਹੀ ਇਸ ਚੀਜ਼ ਨੂੰ ਸੋਚੋ। ਦੇਖੋ, ਰਾਜ ਬੜਿਆਂ ਨੇ ਕੀਤਾ ਪੰਜਾਬ ਦੇ ਵਿੱਚ, ਕਿੰਨੇ ਆਏ, ਕਿੰਨੇ ਗਏ, ਠੀਕ ਹੈ ਨਹੀਂ? ਜਿਹੜੀ ਪੰਜਾਬ ਦੀ ਕਹਿ ਲਓ ਵੀ ਜਿਹੜੇ ਲੋਕ ਆ, ਉਹ ਉੱਥੇ ਹੀ ਰਹਿਣੇ ਆ। ਰਾਜੇ ਬੜੇ ਆਉਂਦੇ, ਬੜੇ ਜਾਂਦੇ ਆ, ਪਰ ਰਾਜ ਦੇ ਵਿੱਚ ਉਹ ਕੰਮ ਨਹੀਂ ਕਰਨੇ ਚਾਹੀਦੇ ਵੀ ਆਪਣੀ ਜਿਹੜੀ ਪਰਜਾ ਉਹ ਦੁਖੀ ਹੋ ਜਾਏ। ਅਸੀਂ ਤਾਂ ਪਿਆਰ ਪਾਉਣਾ ਸੀ ਆਪਸ 'ਚ, ਅਸੀਂ ਤਾਂ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਦੇਣਾ ਸੀਗਾ, ਆਹ ਕੰਮ ਦੇਣਾ ਸੀ। ਹੁਣ ਜੇ ਅਸੀਂ ਟਰੱਕ ਚਲਾਉਂਦੇ ਆ ਤਾਂ ਜੇ ਇਦਾਂ ਦਾ ਕੰਮ ਹੋਊਗਾ ਤਾਂ ਅਸੀਂ ਤਾਂ ਵੇਚ ਕੇ ਭਰਾ ਡਬਈ ਚੱਲ ਜਾਣਾ। 90,000 ਰੁਪਈਆ ਤੁਸੀਂ ਚਲਾਨ ਕਰਦੇ ਆ ਤੇ 50,000 'ਚ ਤਾਂ ਬੰਦਾ ਡਬਈ ਪਹੁੰਚ ਜਾਂਦਾ। ਤੁਹਾਨੂੰ 90,000 ਦੇਣ ਨਾਲੋਂ ਚੰਗਾ ਤਾਂ ਅਸੀਂ 50,000 ਲਾ ਕੇ ਡਬਈ ਚੱਲ ਜਾਈਏ।
ਇਹ ਤਾਂ ਧੰਦਾ ਖਤਮ ਹੀ ਆ।
ਯਾਰ, ਤੁਸੀਂ ਚਲਾਨ ਕਰਨਾ, ਦੇਖੋ, ਮੈਂ ਕਹਿੰਦਾ ਚਲਾਨ ਕਰੋ, 90,000 ਦਾ ਵੀ ਕਰੋ। ਕੋਈ ਸ਼ਰਾਬ ਪੀ ਕੇ ਡਰਾਈਵ ਕਰ ਰਿਹਾ, ਉਹਦਾ ਕਰੋ 90,000 ਦਾ ਚਲਾਨ।
90,000 ਦਾ ਕਰੋ।
ਕੋਈ ਬੰਦਾ ਜਿਹੜਾ ਆ ਗਲਤ ਨਸ਼ਾ ਕਰਕੇ ਡਰਾਈਵ ਕਰ ਰਿਹਾ, ਉਹਦਾ ਕਰੋ 90,000 ਦਾ ਚਲਾਨ, ਪਰ ਪਹਿਲਾਂ ਉਹ ਛੋਟੀਆਂ ਗੱਡੀਆਂ ਦਾ ਕਰੋ।
ਹੁਣ ਗੱਡੀਆਂ ਸਾਨੂੰ ਗੱਡੀਆਂ ਵਾਲੇ ਵੀਡੀਓ ਪਾਉਂਦੇ ਆ, ਗੱਡੀ ਅੰਡਰ ਹਾਈਟ, ਬਿਲਕੁਲ ਤਰਪਾਲ, ਬਿਲਕੁਲ ਗੱਡੀ ਦੀ ਫਲੈਟ ਤਰਪਾਲ ਪਈ ਆ। ਅਗਲਾ ਕਹਿੰਦਾ ਜੀ ਪੇਪਰ ਪੂਰੇ ਆ, 29,000 ਦਾ ਕੇਸ ਹੋ ਗਿਆ। ਦੱਸੋ, ਛੇ ਚੱਕੀ ਗੱਡੀ, ਉਹਦਾ 29,000 ਦਾ ਕੇਸ ਕਰ ਦਿੱਤਾ, ਉਹ ਵਿਚਾਰਾ 29,000 ਰੁਪਇਆ ਕਿੱਥੋਂ ਲਿਆਊਗਾ?
ਕਿੱਥੋਂ ਲਿਆਊਗਾ? ਤੇ ਫਿਰ ਇਹ ਵਿਰੋਧਤਾ ਜਿਹੜੀ ਆ,
ਘਰ ਦਾ ਬਿੱਲ, ਬਿਜਲੀ ਦਾ ਬਿੱਲ ਮਾਫ ਕਰਕੇ ਤੁਸੀਂ ਸੰਘੀਆਂ ਘੁੱਟਣ ਲੱਗ ਪਏ ਨਾ ਕਿ ਗੱਡੀ ਲੋਕਾਂ ਨੂੰ 5000 ਰੁਪਇਆ ਮਾਫ ਕੀਤਾ, ਹੁਣ ਇਹਨਾਂ ਦੀ ਸੰਘੀ ਘੁੱਟਣੀ ਆ।
ਹੁਣ ਜਨਾਨੀਆਂ ਨੂੰ 1000 ਰੁਪਈਆ ਦਓਗੇ, ਕੀ ਫਾਇਦਾ? ਗਰੀਬਾਂ ਨੂੰ ਲੁੱਟ ਕੇ ਜਨਾਨੀਆਂ ਨੂੰ ਹਜ਼ਾਰ ਹਜ਼ਾਰ ਦੇਣ ਦਾ ਕੋਈ ਫਾਇਦਾ ਨਹੀਂ, ਨੱਕ ਨਾਲੋਂ ਲਾਹ ਕੇ ਮੂੰਹ ਨਾਲ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਤੁਸੀਂ ਇਸ ਸਟੇਟ ਨੂੰ ਜਿੱਦਾਂ ਚੱਲਦੀ ਸੀਗੀ, ਬਹੁਤ ਸਹੀ ਸੀ, ਠੀਕ ਸੀਗੀ, ਇਹਨੂੰ ਨਾ ਵਿਗਾੜੋ। ਇਹਦੇ ਵਿੱਚ ਜਿਹੜੇ ਧੰਦੇ ਵਧੀਆ ਚੱਲ ਰਹੇ ਸੀ, ਉਹਨਾਂ ਨੂੰ ਖਰਾਬ ਨਾ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਪਤਾ ਕੀ ਹੋਣਾ? ਟਰੱਕ ਸਰਦਾਰਾਂ ਦੇ ਹੋਣੇ ਆ, ਚਲਾਉਣੇ ਬਾਹਰ ਵਾਲਿਆਂ ਨੇ ਆ ਕੇ ਆ।
ਬਾਈ ਜੀ, ਇੱਕ ਟਾਈਮ 12 ਗੱਡੀਆਂ ਸੀ ਸਾਡੇ ਕੋਲ, 12 ਦੂਣਾ 24 ਡਰਾਈਵਰ ਸੀ, ਅੱਜ ਇੱਕ ਗੱਡੀ ਰਹਿ ਗਈ। ਇਹ ਇਸ ਕਰਕੇ ਨਹੀਂ ਕਿ ਰਹੀ ਕਿ ਅਸੀਂ ਬਜ਼ੁਰਗ ਹੋ ਗਏ ਜਾਂ ਸਾਡਾ ਇੰਟਰਸਟ ਘਟ ਗਿਆ। ਇਹ ਇੱਕ ਤਾਂ ਪਹਿਲਾਂ ਹੀ ਕਮਾਈ ਹੈ ਨਹੀਂ, ਇੱਕ ਅਫਸਰਸ਼ਾਹੀ ਨਹੀਂ ਛੱਡਦੀ।
ਅਫਸਰਸ਼ਾਹੀ ਨਹੀਂ ਛੱਡਦੀ।
ਹੈਂ?
ਕਰਨਾ ਕੀ ਤੁਸੀਂ ਤਾਂ ਯਾਰ,
ਅਸੀਂ ਆਲ ਓਵਰ ਇੰਡੀਆ 'ਚ ਘੁੰਮ ਜਾਓ, ਜੇ ਤੁਹਾਡਾ 500 ਰੁਪਇਆ ਪੁਲਿਸ ਖਰਚਾ ਆ ਜਾਏ ਨਾ, ਮੈਂ ਲਾਹਨਤ, ਮੈਂ ਤੁਹਾਨੂੰ ਜਵਾਬਦੇਹ ਹਾਂ।
ਤੇ ਸਾਡੇ ਇੱਥੇ 90,000
ਅਸੀਂ ਜੇ ਪੰਜਾਬ 'ਚ ਬਾਹਰ ਗੱਡੀ ਚੱਲਦੀ, ਮਹੀਨੇ 'ਚ ਅਸੀਂ ਇੱਕ ਵਾਰੀ ਜਾਂ ਦੋ ਵਾਰੀ ਪੰਜਾਬ ਆਉਣਾ ਹੁੰਦਾ ਬੱਚਿਆਂ ਨੂੰ ਮਿਲਣ, ਪਰ ਉਹ ਵੀ ਨਹੀਂ ਆ ਸਕਦੇ ਹੁਣ ਅਸੀਂ।
ਜਿਹੜੀ ਗੱਡੀ ਪੰਜਾਬ ਆਉਣੀ, ਉਹ ਤਾਂ ਸਮਝ ਲਓ ਭੁੱਲ ਜਾਓ, ਉਹ ਤੋਂ ਜੁਰਮਾਨਾ ਦੇ ਕੇ ਛੁੱਟਣੀ ਨਹੀਂ ਉਹ। ਇਸ ਲਈ ਭਰਾਵਾ ਅਸੀਂ ਬੇਨਤੀ ਕਰਦੇ ਆ, ਜਿਹੜੇ ਤਾਂ ਵਿਚਾਰੇ ਹੁਣ ਇੱਥੇ ਲੋਕਲ 'ਚ ਫਸੇ, ਸਾਡੇ ਕੋਲ ਪਰਮਿਟ ਨਹੀਂ ਹੈਗੇ, ਅਸੀਂ ਤਾਂ ਔਖੇ ਸੌਖੇ ਚੱਲਣ ਡਏ ਆ। ਜਿਹੜੇ ਵਿਚਾਰੇ ਸਾਡੇ ਵੀਰ ਬਾਹਰ ਗੱਡੀਆਂ ਚਲਾਉਂਦੇ ਨਾ, ਉਹ ਬਾਹਰ ਹੀ ਰੱਖੋ ਭਰਾਵਾ, ਪੰਜਾਬ 'ਚ ਵੜੋ ਹੀ ਨਾ। ਬਹੁਤ ਬਹੁਤ ਧੰਨਵਾਦ। ਬਾਕੀ
ਪੱਕੇ ਗੁਰਦੁਆਰੇ ਰੱਖ ਲਓ, ਪੱਕੇ ਹੋਟਲ ਰੱਖ ਲਓ, ਉੱਥੇ ਗੱਡੀਆਂ ਤੇ ਤਰਪਾਲ ਪਾਈ, ਇੱਕ ਬੰਦਾ ਛੱਡਿਆ ਏ, ਵਾਰੋ ਵਾਰੀ ਦੋਨੋਂ ਦੋ ਬੰਦੇ ਆ, ਵਾਰੋ ਵਾਰੀ ਘਰ ਪਰਿਵਾਰ ਨੂੰ ਮਿਲ ਜਾਓ। ਪੰਜਾਬ ਜਾਓ ਹੀ ਨਾ ਯਾਰ, ਕੀ ਕਰਨਾ 90,000 ਰੁਪਇਆ ਫਾਈਨ ਭਰ ਕੇ। ਸਾਰਾ ਅਸੀਂ ਰਾਤ ਨੂੰ ਹੋਟਲਾਂ ਤੇ ਖੜਦੇ ਆ, ਹੋਟਲ ਭਰੇ ਪਏ, ਅਗਲਾ ਕਹਿੰਦਾ ਜੀ ਉਹ ਖੜਾ ਜੀ ਰਾਤ ਦਾ। ਕਿਹੜੀ ਡਿਊਟੀ ਹੈ ਜਿਹੜੀ ਪੂਰੀ ਰਾਤ ਦੀ ਡਿਊਟੀ ਅਫਸਰ ਦੀ?
کیہڑی نائٹ
ਕੁਛ وی تسیں ਬੇਮੁਫਤ، کوئی مطلب ای نہیں بندا۔ تسیں پنجاب چ اک ایہہ میرے حساب نال نا، جداں کئی واری بندے دماغ چ آؤندا نا، لے میں ناں بناؤں گا، لؤ جی پنجاب دے وچ دھک پا دتی آ جی، کر دتا جے۔ اوہ ایداں ناں نہیں بندے، ناں بندے دلاں چ، لوکاں نوں خوش کر کے ناں بندے آ۔ تسیں ساڈے لئی اوہ کم کردے جیہدے نال سانوں خوشی ملدی، ساڈے دھندے دے لئی اک کوئی ودھیا چیز، کوئی ساڈے لئی ریسٹ روم ہوندے، کوئی ودھیا کوئی اعلان کردے وی ہریک فیکٹری دے وچ چلو ڈرائیوراں نوں آہ سہولت آ۔ اوہ تسیں تاں الٹے پٹھے ای چل پئے۔ ہیں؟ ਤਪੋ ਰਾਜ ਰਾਜੋ ਨਰਕ، ایہہ جیہڑیاں چیزاں آ، ایہہ ہون دے وچ ٹائم نہیں لگدا، پر فیر اج وی ہالے وی اس چیز نوں روکیا جا سکدا۔ پنجاب ودھیا چل سکدا، ایہنوں نہ وگاڑو، ایہنوں چلن دیو ودھیا۔
کوئی ٹائمنگ ہووے، باہر وی سٹیٹاں چ اسیں جاندے آں، افسرشاہی، چلو کوئی آہ روڈ تے 1 گھنٹہ افسر کھڑ گیا، چلو اوہنے دو چار کیس کیتے، کچھ آٹا دلیا کر کے اوہ چلا گیا۔ تے جے 24 گھنٹے ای روڈ بلاک رہ جانی آ، 12 گھنٹے لئی روڈ بلاک، ہاں۔ فیر ایہہ نہیں ہے کہ اک افسر آ، 12، 13، 14 ڈسٹرکٹ آ، ہریک ڈسٹرکٹ دے وچ اگلا کہندا جی، دھوری توں نکلو پاتڑاں کھڑے آ، پاتڑاں توں نکلو تاں مونک کھڑے آ، کی کرو گے؟
ہاں، کچے مال والی گڈی کتھے جاوے ہن؟ کچے مال والا اگلا جنگل چ گڈی لدن گیا کیلے والا، کتے اوہدی کتے گٹھ گڈی ہائٹ ہو گئی اچی، تے تسیں تاں آ کے اوہنوں ٹھوک دینا، تاں اوہ وچارے دی دن گڈی نہیں چھٹنی، مال ਸਾਰਾ ای خراب۔ اوہ تہانوں وی 90,000 بھروگا، اوہدا کرایہ وی گیا تاں مال دا وی کلیم بھرو 2-2.5 لکھ روپیہ۔
فیر؟
اگے ہوندا سی کدی کوئی کچے مال والی گڈی کوئی افسر روکدا سی؟ موہرے گڈی دے، آپاں خود بچپن چ دیکھیا، موہرے کیلے ٹنگ دینے تاں کسے گڈی نے، افسر نے ہتھ نہیں دینا وی ایہہ گڈی چ کچا مال آ۔ تسیں تاں لوکاں دے مونہہ دیاں روٹیاں وی کھوہنیاں شروع کر دتیاں۔ یار کمال آ، ایداں دا راج، ایداں دا راج نہیں اسیں ਚਾਹੁੰਦੇ سیگے۔
بھگونت مان جی، بینتی ہے تہانوں ہتھ جوڑ کے کہ اپنے افسرشاہ کرو، آرڈر دیو، پر اینا وی کسے نوں ٹائٹ نہ کرو کہ اگلا گھٹی جائے۔
سنگھا ای گھٹ ہو جائے اگلے دا۔ ہن اسیں اج جیہڑے حالات دے وچ اسیں اج اسیں بردر گروپ ولوں جیہڑے کم کر رہے نا، جو اسیں بول رہے آں، ایہہ چیزاں اج توں 10 سال پہلاں سیم سیم بھگونت سنگھ مان ہوناں دیاں سیگیاں، ایہی چیزاں سیگیاں۔ پنجاب ڈب رہیا، پنجاب لٹ ہو رہیا، پنجاب دے وچ نوجوانی باہر جا رہی آ۔ ایہہ اوہی گلاں آ جیہڑیاں اج اسیں کر رہے آں۔ پنجاب دے ڈرائیور لٹ ہو رہے آ، پنجاب جیہڑا خالی ہو رہیا، پنجاب چ ڈرائیوری ختم ہو رہی آ۔ اوہناں گلاں چ تے اج ساڈیاں گلاں چ کوئی فرق نہیں ہیگا، 100% ڈٹو آ۔ 10 سال پہلاں تہاڈیاں ایہہ گلاں سیگیاں، پر راج توں بعد اوہ گلاں چینج ہو گئیاں۔ اسیں اج وی کردے آں، مردے دم تک ایہی گلاں کراں گے، کیونکہ اسیں جس چیز نوں ترے آں، نرپکھ ہو کے ترے آں۔ سانوں جیہڑا مرضی راج مل جاوے، پر اسیں بدلدے نہیں۔ رب نے دتا وی آ جے اج سانوں اینی دنیا جاندی، پر آپاں بدلدے نہیں ہیگے، اسیں ہنکار نہیں کردے۔ پر تسیں، اسیں جیہنوں اج توں 10 سال پہلاں جی کہندے سی، اج وی جی کہندے آں۔ پر تسیں جناب اس سمیں ਲੋਕਾਂ ਤੋਂ ایں ووٹاں منگدے سی تے اج ڈنڈا ایں رکھیا ہویا وی جیہڑا ٹکردا بس 70,000، 90,000، لکھ روپیہ RTO۔ اوہ اک ہور چیز جیہڑی سامنے آؤن ڈئی وی جی افسر نوں سدھی ہدایت آ وی سانوں مہینے دے اینے پیسے چاہیدے آ کلیکشن۔
ਯਾਰ, ਤੁਸੀਂ ਜਨਾਨੀਆਂ ਦਾ ਕਿਰਾਇਆ ਫ੍ਰੀ ਕਰਕੇ, ਤੁਸੀਂ ਘਰ ਦੀ ਬੱਤੀ ਫ੍ਰੀ ਕਰਕੇ, ਤਾਂ ਤੁਸੀਂ ਤਾਂ ਉਹਦੇ 'ਚ ਫਾਇਦਾ ਕਿਸੇ ਨੂੰ ਕੋਈ ਏਡਾ ਨਹੀਂ ਹੋਇਆ। ਜੇ ਇੱਕ ਪਰਿਵਾਰ ਦਾ 2000 ਬਿੱਲ ਆਉਂਦਾ ਸੀ ਜਾਂ 2000 ਲਾ ਲਓ, 2500 ਆਉਂਦਾ ਸੀਗਾ, ਬਿੱਲ ਆਉਂਦਾ ਸੀਗਾ, ਤੇ ਤੁਸੀਂ ਤਾਂ ਇੱਕ ਪਾਸੇ ਇੱਕ ਪਰਿਵਾਰ ਤੋਂ ਤੁਸੀਂ ਜਿਹੜੇ 90,000 ਦਾ ਚਲਾਨ ਕਰਦੇ ਤਾਂ ਤੁਸੀਂ 90,000 ਐਂ ਕਰ ਲੈਂਦੇ ਅੰਦਰ, ਉਹ ਕੀ ਫਾਇਦਾ ਹੋਇਆ?
ਉਹਦੇ ਕਿੰਨੇ ਮਹੀਨੇ ਦਾ
ਹਾਂ, ਉਹਦੇ ਕਿੰਨੇ ਮਹੀਨੇ ਦਾ ਬਣਿਆ? ਉਹਦੇ ਕਿੰਨੇ ਮਹੀਨੇ ਦਾ ਬਿੱਲ ਲੈ ਲਿਆ ਤੁਸੀਂ? 45 ਮਹੀਨੇ ਦਾ ਬਿੱਲ ਲੈ ਲਿਆ।
45 ਮਹੀਨੇ।
ਤੇ 60 ਮਹੀਨੇ ਦੀਆਂ ਗੱਡੀ ਦੀਆਂ ਕਿਸ਼ਤਾਂ ਹੁੰਦੀਆਂ, 45 ਮਹੀਨੇ ਦਾ ਤੁਸੀਂ ਉਹਦਾ ਬਿੱਲ ਲੈ ਲਿਆ। ਇਹ ਤਾਂ ਤੁਹਾਡੀਆਂ ਤੁਕਾਂ ਸਾਡੀ ਸਮਝ ਨਹੀਂ ਆ ਰਹੀਆਂ। ਹੋਰ ਬਹੁਤ ਕੁਛ ਆ, ਹੋਰ ਚੀਜ਼ਾਂ ਤੇ ਪਾਬੰਦੀਆਂ ਲਾਓ। ਆਹ ਰੋਡ ਆ ਸਾਡਾ ਹੁਸ਼ਿਆਰਪੁਰ ਤੋਂ ਦਸੂਹਾ, ਕਿਸੇ ਨੂੰ ਦੀਂਹਦਾ ਨਹੀਂ ਹੈਗਾ। ਰੋਡ ਦੇ ਚਿੱਟੀ ਪੱਟੀ ਤੱਕ ਭੰਗ ਪਹੁੰਚੀ ਪਈ ਆ, ਕਿਸੇ ਨੂੰ ਕੋਈ ਸਫਾਈ ਕਰਨ ਦਾ ਨਹੀਂ ਪਤਾ, ਕੁਛ ਨਹੀਂ ਪਤਾ। ਨਵੀਂ ਬਸੀ ਵਾਲਾ ਚੋਅ ਅਸੀਂ ਸਾਫ਼ ਕੀਤਾ ਕੋਲੋਂ ਪੈਸੇ ਲਾ ਕੇ ਗਰੁੱਪ ਦੇ, ਚੋਅ ਵਾਲਾ ਪੁਲ, ਉਹਦੇ ਜਗ੍ਹਾ ਹੀ ਜਿਹੜੀ ਆ ਇੰਨੀ ਕੁ ਰਹਿ ਗਈ ਸੀ, ਉੱਥੇ ਤੀਏ ਦਿਨ ਐਕਸੀਡੈਂਟ ਹੁੰਦਾ ਸੀਗਾ, ਤਾਂ ਵੀ ਨਹੀਂ ਤੁਹਾਡੇ ਕਿਸੇ ਨੂੰ ਦੀਂਹਦਾ। ਇਹ ਅੱਖਾਂ ਬੰਦ ਕਰਨ ਨੂੰ ਨਹੀਂ ਹੁੰਦੀਆਂ। ਜੇ ਰੱਬ ਨੇ ਤੁਹਾਨੂੰ ਨਿਗਾਹ ਦਿੱਤੀ ਆ ਤਾਂ ਸਾਡੇ ਵੱਲ ਦੇਖੋ, ਪੰਜਾਬ ਦੇ ਲੋਕਾਂ ਵੱਲ ਦੇਖੋ। ਸਮਝੇ ਕਿ ਨਹੀਂ ਸਮਝੇ? ਜੇ ਹੁਣ ਅਸੀਂ ਟਰੱਕ ਰੱਖ ਕੇ ਆਪਣਾ ਘਰ ਚਲਾਈਏ, ਡਰਾਈਵਰ ਨੂੰ ਦਈਏ ਕੱਖ ਨਾ, ਫੇਰ ਤਾਂ ਹੋ ਗਿਆ ਕੰਮ। ਇਹ ਚੀਜ਼ ਤੁਹਾਡੇ ਲਈ ਆ। ਜੇ ਪੰਜਾਬ ਦੇ ਰਾਜ ਕਰਕੇ ਤੁਸੀਂ ਲੋਕਾਂ ਦੇ ਲਈ ਇੰਨਾ ਮਾੜਾ ਹੀ ਕਰਨਾ ਤਾਂ ਕੋਈ ਫਾਇਦਾ ਨਹੀਂ ਏਦਾਂ ਰਾਜ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।